ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ ਜੀ। ਮੇਰਾ ਨਾਮ ਅਮਨਦੀਪ ਕੌਰ ਹੈ। ਮੈਂ ਸ਼ਹਿਰ ਲਹਿਰਾ ਗਾਗਾ ਦੀ ਰਹਿਣ ਵਾਲੀ ਹਾਂ। ਅੱਜ ਮੈਂ ਆਪਣੇ ਜੀਵਨ ਦੀ ਅਦਭੁਤ ਗਵਾਹੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਅਦਭੁਤ ਤਰੀਕੇ ਦੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮਾਰਚ ਦੇ ਮਹੀਨੇ ਪਾਪਾ ਜੀ ਕਲੀਸਿਯਾ ਨੂੰ ਮਿਲ ਰਹੇ ਸੀ, ਤਾਂ ਮੈਂ ਉੱਥੋਂ ਦੀ ਲੰਘੀ ਤਾਂ ਪਾਪਾ ਜੀ ਨੇ ਮੈਨੂੰ ਆਵਾਜ਼ ਦਿੱਤੀ ਕਿ ਪੁੱਤਰ, ਇੱਧਰ ਆਓ। ਤਾਂ ਜਦੋਂ ਮੈਂ ਪਾਪਾ ਜੀ ਕੋਲ ਗਈ ਤਾਂ ਉਹਨਾਂ ਨੇ ਮੈਨੂੰ ਬੋਲਿਆ ਕਿ ਬੇਟਾ, ਤੁਹਾਡੇ ਲਈ ਪਰਮੇਸ਼ਰ ਮੈਨੂੰ ਦਿਖਾ ਰਿਹਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਤਰੱਕੀ ਕਰਨੀ ਹੈ ਤੇ ਤੁਸੀਂ ਬਹੁਤ ਅੱਗੇ ਵਧਣਾ ਹੈ, ਪਰਮੇਸ਼ਰ ਤੁਹਾਨੂੰ ਬਿਜ਼ਨਸ ਦੇਣ ਜਾ ਰਿਹਾ ਹੈ। ਤਾਂ ਮੈਂ ਪਾਪਾ ਜੀ ਦੇ ਕਹੇ ਹੋਏ ਸ਼ਬਦਾਂ ਨੂੰ ਰਿਸੀਵ ਕੀਤਾ। ਤਾਂ ਸੇਮ ਉਸੇ ਤਰ੍ਹਾਂ ਤੇਰ੍ਹਾਂ ਮਈ ਦੋ ਹਜ਼ਾਰ ਪੱਚੀ ਨੂੰ ਮੈਂ ਆਪਣਾ ਬਿਜ਼ਨਸ ਸ਼ੁਰੂ ਕੀਤਾ, ਜੋ ਕਿ ਬਹੁਤ ਵਧੀਆ ਚੱਲਿਆ। ਅਚਾਨਕ ਫਿਰ ਮੇਰਾ ਕੰਮ ਬਿਲਕੁਲ ਬੰਦ ਹੋ ਗਿਆ ਅਤੇ ਮੈਂ ਬਿਮਾਰ ਰਹਿਣ ਲੱਗੀ। ਜਦੋਂ ਵੀ ਮੈਂ ਸ਼ੋਪ 'ਤੇ ਜਾਂਦੀ ਤਾਂ ਮੈਂ ਰੋਣ ਲੱਗ ਜਾਣਾ। ਤਾਂ ਮੇਰੇ ਪਰਸ ਦੇ ਵਿੱਚੋਂ ਮਤਲਬ ਤਵੀਤ ਵੀ ਨਿਕਲੇ, ਪਰ ਮੈਂ ਉਹ ਤਵੀਤਾਂ ਨੂੰ ਇਗਨੋਰ ਕੀਤਾ ਵੀ ਮੈਂ ਪਰਮੇਸ਼ਰ ਦੇ ਘਰ ਜਾ ਰਹੀ ਹਾਂ, ਤਾਂ ਇਹ ਤਵੀਤ ਮੇਰਾ ਕੁਛ ਨਹੀਂ ਵਿਗਾੜ ਸਕਦੇ। ਉਸ ਤੋਂ ਬਾਅਦ ਪਿਛਲੇ ਹਫਤੇ ਜਦੋਂ ਮੈਂ ਸੰਡੇ ਚਰਚ ਦੇ ਵਿੱਚ ਆਈ ਤਾਂ ਪਾਪਾ ਜੀ ਨੇ ਮੇਰੇ 'ਤੇ ਲੇ ਹੈਂਡ ਕੀਤੀ, ਤਾਂ ਸੇਮ ਉਸੇ ਤਰ੍ਹਾਂ ਜਿਸ ਤਰ੍ਹਾਂ ਮੇਰੇ ਪਰਸ ਦੇ ਵਿੱਚੋਂ ਤਵੀਤ ਨਿਕਲੇ ਸੀ ਨਾ, ਪਾਪਾ ਜੀ ਨੇ ਬੋਲਿਆ ਕਿ ਤੇਰੇ ਕੰਮ ਦੇ ਉੱਤੇ ਤੇਰੇ 'ਤੇ ਕਾਲਾ ਜਾਦੂ ਕੀਤਾ ਗਿਆ ਹੈ, ਤੇਰਾ ਕੰਮ ਬੰਦ ਕੀਤਾ ਗਿਆ ਹੈ। ਤਾਂ ਜਦੋਂ ਕਿ ਮੈਂ ਪਾਪਾ ਜੀ ਨੂੰ ਪਹਿਲਾਂ ਕਦੇ ਵੀ ਇਹ ਗੱਲ ਨਹੀਂ ਦੱਸੀ ਸੀ, ਤਾਂ ਸੇਮ ਉਸੇ ਤਰ੍ਹਾਂ ਹੀ ਹੋਇਆ ਜਿਸ ਤਰ੍ਹਾਂ ਮਤਲਬ ਮੇਰੇ ਨਾਲ ਹੋਇਆ, ਪਾਪਾ ਜੀ ਨੇ ਉਸੇ ਤਰ੍ਹਾਂ ਹੀ ਬੋਲਿਆ। ਤਾਂ ਬਾਅਦ ਵਿੱਚ ਮੈਂ ਦੱਸਿਆ ਕਿ ਹਾਂ ਪਾਪਾ ਜੀ, ਮੇਰੇ ਪਰਸ ਦੇ ਵਿੱਚੋਂ ਤਵੀਤ ਵੀ ਨਿਕਲੇ ਹੈ। ਤਾਂ ਉਸ ਤੋਂ ਬਾਅਦ ਜਦੋਂ ਮੇਰੇ 'ਤੇ ਲੇ ਹੈਂਡ ਹੋਈ ਤਾਂ ਮੇਰਾ ਕੰਮ ਖੁੱਲ੍ਹ ਗਿਆ ਹੈ। ਮੇਰਾ ਕੰਮ ਮਤਲਬ ਜਿਸ ਤਰ੍ਹਾਂ ਪਾਪਾ ਜੀ ਨੇ ਬੋਲਿਆ ਸੀ ਕਿ ਤੇਰੇ ਤੈਨੂੰ ਪਤਾ ਵੀ ਨਹੀਂ ਲੱਗਣਾ, ਗ੍ਰਾਹਕਾਂ ਦੀਆਂ ਲਾਈਨਾਂ ਲੱਗ ਜਾਣੀਆਂ ਹਨ, ਸੇਮ ਉਸੇ ਤਰ੍ਹਾਂ ਮੈਨੂੰ ਔਡਰ 'ਤੇ ਔਡਰ ਆਉਣ ਲੱਗ ਗਏ ਹੈ ਅਤੇ ਸੇਮ ਵਧੀਆ ਕੰਮ ਚੱਲ ਰਿਹਾ ਹੈ। ਅਤੇ ਇਸ ਦੇ ਲਈ ਮੈਂ ਪਾਪਾ ਜੀ ਦਾ ਔਰ ਪਰਮੇਸ਼ਰ ਜੀ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ। ਅਤੇ ਤੁਹਾਨੂੰ ਮੈਂ ਆਪਣਾ ਬਿਜ਼ਨਸ ਆ ਜਿਹੜਾ ਉਹ ਮੈਂ ਦਿਖਾ ਦਿੰਦੀ ਹਾਂ।